buland awaaz ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜ਼ਿਲ੍ਹਾ Malerkotla ਦੇ ਪਿੰਡ ਹਥੋਆ ਦੀਆਂ ਹਨ, ਜਿੱਥੋਂ ਦੇ ਕਿ ਸਾਡੇ ਸਹਿਯੋਗੀ ਪੱਤਰਕਾਰ ਕਰਮਜੀਤ ਸਿੰਘ ਵੱਲੋਂ ਇਹ ਜਿਹੜੀ ਵੀਡੀਓ ਹੈ ਤਿਆਰ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਭਗਤ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੇ ਮੌਕੇ ਪਿੰਡ ਹਥੋਆ ਦੀਆਂ ਸਮੂਹ ਸੰਗਤਾਂ ਵੱਲੋਂ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਇਸ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਨੌਜਵਾਨਾਂ ਵੱਲੋਂ ਸੇਵਾ ਵਧੀਆ ਤਰੀਕੇ ਦੇ ਨਾਲ ਨਿਭਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਜਿਹੜਾ ਗੁਰੂ ਮਹਾਰਾਜ ਜੀ ਦੀ ਜਿਹੜੀ ਸਵਾਰੀ ਆ ਰਹੀ ਹੈ, ਉਸ ਦੇ ਅੱਗੇ ਜਿਹੜੀ ਸਾਫ਼ ਸਫਾਈ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਨਾਲ ਦੇ ਨਾਲ ਹੀ ਸਮੂਹ ਸੰਗਤਾਂ ਅਤੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਨਗਰ ਕੀਰਤਨ ਦੇ ਵਿੱਚ ਸੰਗਤਾਂ ਭਾਗ ਲੈ ਰਹੀਆਂ, ਉਹਨਾਂ ਦੇ ਵਾਸਤੇ ਜਿਹੜਾ ਲੰਗਰ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਕਿ ਬ੍ਰੈਡ ਪਕੌੜੇ, ਮਿੱਠੇ ਚੌਲ, ਪਾਣੀ ਦੀਆਂ ਬੋਤਲਾਂ ਆਦਿ ਸੰਗਤਾਂ ਨੂੰ ਵਰਤਾਇਆ ਜਾਵੇਗਾ। ਸੋ ਸਾਡੇ ਸਹਿਯੋਗੀ ਕਰਮਜੀਤ ਸਿੰਘ ਦੀ ਇਹ ਖਾਸ ਰਿਪੋਰਟ ਤੇ ਮੈਂ ਤੁਹਾਡਾ ਆਪਣਾ ਜੈਜੀ ਸਰਦਾਰ। ਸੋ ਤਸਵੀਰਾਂ ਪਿੰਡ ਹਥੋਆ ਦੀਆਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਸੰਗਤਾਂ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਉਤਸ਼ਾਹ ਦੇ ਨਾਲ ਮਹਾਰਾਜ ਜੀ ਦੇ ਦਰਸ਼ਨ, ਸਵਾਰੀ ਦੇ ਦਰਸ਼ਨ ਕਰਨ ਲਈ ਜਿਹੜੇ ਨਗਰ ਕੀਰਤਨ ਦੀ ਉਡੀਕ ਕਰ ਰਹੀਆਂ ਹਨ। ਸੋ ਟਰੈਕਟਰ, ਟਰਾਲੀਆਂ ਅਤੇ ਹੋਰ ਸਾਧਨਾਂ ਦੇ ਨਾਲ ਇਸ ਨਗਰ ਕੀਰਤਨ ਨੂੰ ਬਹੁਤ ਹੀ ਪਿਆਰੇ ਢੰਗ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਸਜਾ ਕੇ ਕੱਢਿਆ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ, ਉਹ ਵੀ ਟਰਾਲੀਆਂ ਦੇ ਵਿੱਚ ਬੈਠੇ ਨਜ਼ਰ ਆ ਰਹੇ ਹਨ ਅਤੇ ਨਾਲ ਦੇ ਨਾਲ ਹੀ ਬੈਂਡ ਬਾਜਿਆਂ ਦੀ ਜਿਹੜੀ ਟੀਮ ਹੈ, ਉਹ ਵੀ ਅੱਗੇ ਅੱਗੇ ਆਪਣੇ ਜੌਹਰ ਦਿਖਾਉਂਦੀ ਹੋਈ ਇਸ ਨਗਰ ਕੀਰਤਨ ਦੇ ਅੱਗੇ ਚੱਲ ਰਹੀ ਹੈ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ ਹਥੋਆ ਦੇ ਵਿੱਚ ਭਗਤ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜੇ ਗੁਰਪੁਰਬ ਦੇ ਪਾਵਨ ਦਿਹਾੜੇ ਉੱਤੇ ਨਗਰ ਕੀਰਤਨ ਸਜਾਇਆ ਗਿਆ ਹੈ।
ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ, ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ। ਇਹ ਜੋਤ ਨਿਰੰਜਨੀ ਆਈ ਹੈ, ਦਰਸ਼ਨ ਕਰ ਲੋ ਭਾਗਾਂ ਵਾਲਿਓ। ਇਹ ਜੋਤ ਨਿਰੰਜਨੀ ਆਈ ਹੈ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਕੁਛ ਫਿਰ ਕਰ ਪੁੱਛ ਨੂੰ ਇਹ ਕਹਿੰਦੇ ਵੀ ਝੂਠੇ ਹੱਥ ਨਾ ਲੱਗਣ ਦਿਓ ਜੀ।
ਆਓ ਜੀ, ਆਪਾਂ 10 ਮਿੰਟ ਲਈ ਇੱਕ ਕਵਿਤਾ ਉਹਨਾਂ ਕੋਲੋਂ ਸਰਵਣ ਕਰਦੇ ਹਾਂ।
ਨਾ ਉਰੇ ਛਕੋ। ਅੱਛਾ, ਚਾਹ ਪਾਓ ਭਾਈ।
ਜੱਗਾਂ ਵਾਲੇ ਭਾਈ।
ਭਾਈ ਚੱਲ ਚੱਲ। ਹੈਂ?
ਉਹ ਜੱਗ ਭਰ ਲਓ ਯਾਰ, ਇੱਥੇ ਜੱਗ ਭਰ।
ਰਵਿਦਾਸ ਗੁਰੂ ਤੇਰੇ ਚਰਨਾਂ ਦੀ ਮੈਂ ਧੂੜ ਮੱਥੇ ਨੂੰ ਲਾਵਾਂ, ਰਵਿਦਾਸ ਗੁਰੂ ਤੇਰੇ ਚਰਨਾਂ ਦੀ।
ਸੋ ਸੰਗਤਾਂ ਦੇ ਸਤਿਕਾਰ ਸਹਿਤ ਲੋੜ ਮੁਤਾਬਕ ਚਾਹ ਪਾਣੀ ਦੇ ਲੰਗਰ ਆਰਾਮ ਨਾਲ ਛਕੋ ਜੀ। ਸੋ ਇਸੇ ਤਰ੍ਹਾਂ ਆਪਾਂ
ਫੁੱਲਾਂ ਵਾਂਗੂ ਪੱਥਰ ਤਾਰੇ ਦਾਤਾ ਜੀ ਤੇਰੇ ਚੋਜ, ਫੁੱਲਾਂ ਵਾਂਗੂ ਪੱਥਰ ਤਾਰੇ ਦਾਤਾ ਜੀ ਤੇਰੇ ਚੋਜ ਨਿਆਰੇ। ਸੰਗਤਾਂ ਦੇ ਨਾਲ ਰਲ ਕੇ ਦਾਤਿਆ ਤੇਰਾ ਹੀ ਜਸ ਗਾਵਾਂ, ਰਵਿਦਾਸ।
ਸਤਿ ਸ੍ਰੀ ਅਕਾਲ।